ਸਿੱਖ ਪੰਥ ਵਿੱਚ ਇੱਕ ਬਹੁਤ ਹੀ ਮਸ਼ਹੂਰ ਗੱਲ ਹੈ ਕਿ ਭਗਤਾਂ ਦੀ ਆਰਤੀ ਹੈ ਪਰ ਧੰਨੇ ਭਗਤ ਦਾ ਆਰਤਾ, ਕਿਉਂਕਿ ਉਹ ਜੱਟ ਸੀ। ਪਰ ਉਹ ਸੱਚੀ ਗੱਲ ਨਹੀਂ ਜਾਣਦੇ ਕਿ ਆਰਤੀ ਦਾ ਮਤਲਬ ਹੁੰਦਾ ਹੈ ਪੂਜਾ ਕਰਨੀ, ਪਰ ਆਰਤਾ ਦਾ ਮਤਲਬ ਹੁੰਦਾ ਹੈ ਦੁਖੀ ਜਾਂ ਪੀੜਤ ਸੇਵਕ। ਸੋ ਭਗਤ ਧੰਨਾ ਜੀ ਕਹਿ ਰਹੇ ਹਨ, ਗੋਪਾਲ ਤੇਰਾ ਆਰਤਾ, ਹੇ ਅਕਾਲ ਪੁਰਖ ਜੀ, ਮੈਂ ਦੁਖੀ ਪੀੜਤ ਤੇਰਾ ਸੇਵਕ ਹਾਂ, ਤੇਰਾ ਦਾਸ ਹਾਂ, ਮੇਰੀਆਂ ਮੰਗਾਂ ਪੂਰੀਆਂ ਕਰੋ ਜੀ। ਇਸ ਸਾਰੇ ਸ਼ਬਦ ਦੇ ਵਿੱਚ ਭਗਤ ਧੰਨਾ ਜੀ ਅਕਾਲ ਪੁਰਖ ਦੀ ਪੂਜਾ ਨਹੀਂ ਕਰ ਰਹੇ, ਬਲਕਿ ਦੁਨਿਆਵੀ ਮੰਗਾਂ ਮੰਗ ਰਹੇ ਹਨ, ਜਿਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਡੀਆਂ ਜੋ ਵੀ ਦੁਨਿਆਵੀ ਮੰਗਾਂ ਹਨ, ਉਹ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਉਸ ਤੋਂ ਮੰਗ ਸਕਦੇ ਹਾਂ ਤੇ ਇਸ ਤਰ੍ਹਾਂ ਕਰਨ ਨਾਲ ਕੋਈ ਗੁਰਮਤਿ ਵਿਰੋਧੀ ਗੱਲ ਨਹੀਂ ਬਣਦੀ। ਇਸ ਦੁਨੀਆ ਵਿੱਚ ਸਿਰਫ ਅਕਾਲ ਪੁਰਖ ਹੀ ਦਾਤਾ ਹੈ ਅਤੇ ਬਾਕੀ ਸਭ ਮੰਗਤੇ ਹਨ। ਸਿੱਖ ਨੇ ਮੰਗਤੇ ਦਾ ਮੰਗਤਾ ਨਹੀਂ ਬਣਨਾ, ਇਸ ਕਰਕੇ ਉਸਨੇ ਸਿਰਫ ਅਕਾਲ ਪੁਰਖ ਕੋਲੋਂ ਹੀ ਮੰਗਣਾ ਹੈ ਅਤੇ ਇਸੇ ਕਰਕੇ ਸਿੱਖ ਨੇ ਜਾਂ ਸਿੱਖ ਕੌਮ ਨੇ ਕਿਸੇ ਸਰਕਾਰ ਕੋਲੋਂ ਕੋਈ ਆਸ ਨਹੀਂ ਰੱਖਣੀ ਅਤੇ ਨਾ ਹੀ ਕਿਸੇ ਕੋਲੋਂ ਕੁਝ ਮੰਗਣਾ ਹੈ। ਦੁਨੀਆ ਵਿੱਚ ਜੋ ਕੁਝ ਵੀ ਚਾਹੀਦਾ ਹੈ, ਅਰਦਾਸ ਕਰਕੇ ਅਕਾਲ ਪੁਰਖ ਕੋਲੋਂ ਮੰਗਿਆ ਜਾ ਸਕਦਾ ਹੈ।